ਜਿਹੜੀ ਮਾਈਨਿੰਗ ਵਿਭਾਗ ਨੇ ਮਿਲੀ ਭੁਗਤ ਕਰਕੇ ਕਰੈਸ਼ਰ ਵਾਲਿਆਂ ਨਾਲ ਨਜਾਇਜ਼ ਜਿਹੜਾ ਜੁਰਮਾਨਾ ਟਰੱਕ ਡਰਾਈਵਰ ਨੂੰ ਜਾਂ ਗੱਡੀ ਨੂੰ ਪਾਇਆ ਗਿਆ, ਉਹਦੇ ਸਬੰਧ 'ਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ 15 ਦਿਨ ਤੋਂ ਇਹਨਾਂ ਦੇ ਤਰਲੇ ਕਰ ਰਹੇ ਹਾਂ। ਇਹ ਐਪਲੀਕੇਸ਼ਨ ਲਿਖੀ ਹੋਈ ਹੈ, ਨਾ ਇਹਨਾਂ ਨੇ ਸਾਡੀ ਐਪਲੀਕੇਸ਼ਨ ਲਿਖੀ, ਨਾ ਇਨਕੁਆਇਰੀ ਕੀਤੀ ਗਈ, ਨਾ ਕੋਈ ਬੋਰਡ ਬਿਠਾਇਆ ਗਿਆ। ਐਕਸੀਅਨ ਸਾਹਿਬ ਨੂੰ ਅਸੀਂ ਬਕਾਇਦਾ ਇਹ ਇਤਲਾਹ ਦੇ ਕੇ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਐਸਡੀਓ ਸਾਹਿਬ ਦੀ ਡਿਊਟੀ ਲਾ ਦੇਣਾ, ਉਸ ਤੋਂ ਬਾਅਦ ਵੀ ਅਸੀਂ ਸਾਰੀ ਤਹਿਕੀਕਾਤ ਕਰਕੇ ਤੇ ਇਨਸਾਫ ਦਿੱਤਾ ਜਾਏਗਾ। ਪਰ ਇਸ ਪ੍ਰਕਾਰ ਦਾ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਹੈ। ਅੱਜ ਇਹਨਾਂ ਨੂੰ ਪਤਾ ਸੀ ਅਸੀਂ ਅੱਜ ਆਉਣਾ ਵਾ ਤੇ ਇਸ ਕਰਕੇ ਅਫਸਰ ਕੋਈ ਵੀ ਇੱਥੇ ਹੈ ਨਹੀਂ, ਨਾ ਐਕਸੀਅਨ ਸਾਹਿਬ, ਨਾ ਐਸਡੀਓ ਤੇ ਨਾ ਜੇਈ। ਤੋ ਇਸ ਕਰਕੇ ਬਿਲਕੁਲ ਸਾਡੀ ਸੁਣਵਾਈ ਨਹੀਂ ਹੋ ਰਹੀ। ਬੇਸ਼ੱਕ ਇਹ ਸੁਣਵਾਈ ਕਰਨ ਨਾ ਕਰਨ, ਅਸੀਂ ਉਨੀ ਦੇਰ ਇੱਥੇ ਡਟੇ ਰਵਾਂਗੇ ਜਿੰਨੀ ਦੇਰ ਸਾਡੀ ਗੱਡੀ ਨੂੰ ਜਿਹੜਾ ਨਜਾਇਜ਼ ਜੁਰਮਾਨਾ ਵਾਪਸ ਨਹੀਂ ਲੈਂਦੇ।
ਸਰ, ਅੱਜ ਕਿੱਥੇ ਬੈਠੇ ਤੁਸੀਂ ਇੱਥੇ ਆ ਕੇ?
ਅਸੀਂ ਅੱਜ ਮਾਧੋਪੁਰ ਮਾਈਨਿੰਗ ਆਫਿਸ ਦੇ ਵਿੱਚ ਬੈਠੇ ਹਾਂ।
ਅੱਜ ਵੀ ਤੁਹਾਡੀ ਮੰਗ ਪੂਰੀ ਨਹੀਂ ਹੋਈ, ਫਿਰ ਕੀ ਹੋਇਆ?
ਕੋਈ ਗੱਲ ਨਹੀਂ, ਭਾਵੇਂ ਜਿੰਨੇ ਦਿਨ ਮਰਜ਼ੀ ਲੱਗ ਜਾਣ। ਇਹ ਅਸੀਂ ਜਿਹੜਾ ਇਹਨਾਂ ਨੇ ਨਜਾਇਜ਼ ਜੁਰਮਾਨਾ, ਇੱਕ ਕਲੈਰੀਕਲ ਮਿਸਟੇਕ ਆ, ਲਿਖਣ 'ਚ ਗਲਤੀ ਆ ਤੇ ਉਹਦੇ ਕਰਕੇ ਇਹਨਾਂ ਨੇ ਨਜਾਇਜ਼ ਜਿਹੜਾ ਜੁਰਮਾਨਾ ਕੀਤਾ, ਉਹ ਵਾਪਸ ਕਰਾ ਕੇ ਜਾਣਾ ਵਾ। ਅਸੀਂ ਗੌਰਮੈਂਟ ਨੂੰ ਪੈਸੇ ਨਹੀਂ ਦੇਣੇ। ਜੇ ਸਾਡੀ ਗਲਤੀ ਹੋਵੇ, ਇਨਕੁਆਇਰੀ ਕਰਨ ਤੇ ਅਸੀਂ ਜੁਰਮਾਨਾ ਦੇ ਕੇ ਜਾਵਾਂਗੇ, ਪਰ ਸਾਡੀ ਕੋਈ ਗਲਤੀ ਨਹੀਂ ਹੈ।
ਪਠਾਨਕੋਟ ਮਾਈਨਿੰਗ ਦੇ ਦਫ਼ਤਰ ਆਏ ਆ, ਜਿੱਥੇ ਕਿ ਇੱਕ ਪਿਛਲੇ ਲਗਭਗ 3 ਹਫ਼ਤੇ ਪਹਿਲਾਂ ਸਾਡੀ ਗੱਡੀ ਜਿਹੜੀ ਆ, ਆਮ ਇੱਕ ਅੰਮ੍ਰਿਤਸਰ ਦਾ ਕੋਈ ਡਰਾਈਵਰ ਹੈ, ਉਹਨੇ ਆਪਣੀ ਗੱਡੀ ਪਾਈ ਸੀਗੀ, ਜਿਹੜੀ ਕਿ ਪਿੱਛੋਂ ਜੰਮੂ ਤੋਂ ਲਿਆਂਦੀ ਆ ਰਹੀ ਸੀ। ਜਦੋਂ ਇੱਥੇ ਐਂਟਰ ਹੋਈ, ਚੈੱਕ ਪੁਆਇੰਟ ਤੋਂ ਪਹਿਲਾਂ ਹੀ ਉਹਨੇ ਬਿੱਲ ਵੀ ਕਟਾਇਆ ਸੀ। ਬਿੱਲ ਦੇ ਵਿੱਚ ਥੋੜ੍ਹੀ ਕਲੈਰੀਕਲ ਮਿਸਟੇਕ ਹੋ ਗਈ। ਕਲੈਰੀਕਲ ਮਿਸਟੇਕ ਜਿਹੜੀ ਆ, ਉਹਨੂੰ ਨਹੀਂ ਦੂਰ ਕੀਤਾ ਉਹਨਾਂ ਨੇ। ਕਲੈਰੀਕਲ ਮਿਸਟੇਕ ਠੀਕ ਵੀ ਕਰਾ ਲਈ ਆ ਡਰਾਈਵਰ ਨੇ ਵੀ, ਕੰਡਕਟਰ ਆਪਣੇ ਮਾਲਕ ਨੇ ਵੀ, ਪਰ ਉਹਨਾਂ ਨੇ ਠੀਕ ਹੋਣ ਦੇ ਬਾਵਜੂਦ ਜੁਰਮਾਨਾ ਪਾ ਤਾ। ਅਸਲ ਦੇ ਵਿੱਚ ਜੁਰਮਾਨਾ ਪਾ ਕੇ ਇਹ ਜਿਹੜੇ ਮਾਈਨਿੰਗ ਦੇ ਅਧਿਕਾਰੀ ਆ, ਜਿਹਨਾਂ ਕਿ ਵੱਡੀ ਰਿਸ਼ਵਤ ਦੇ ਜਿਹੜੇ ਲੈ ਰਹੇ ਆ, ਜੇਬੇ ਭਰ ਰਹੇ ਆ, ਕਿਉਂਕਿ ਸਾਰੇ ਪੰਜਾਬ 'ਚ ਲਾ ਲਓ ਜਾਂ ਇੱਧਰ ਉੱਧਰ ਲਾ ਲਓ, ਪਠਾਨਕੋਟ ਲਾ ਲਓ, ਜ਼ਿਆਦਾਤਰ ਮਾਈਨਿੰਗ ਗੈਰ ਕਾਨੂੰਨੀ ਹੋ ਰਹੀ ਆ। ਫੜ ਕੇ ਉਹਨੂੰ ਲੱਖਾਂ ਰੁਪਈਏ ਜੁਰਮਾਨਾ ਕਰ ਦਿੱਤਾ ਜਾਂਦਾ ਵੀ ਇਹ ਗੱਡੀ ਜਿਹੜੀ ਆ ਇੱਥੇ ਸੜੇ। ਜਿਹੜੇ ਗੱਡੀ ਦਾ 70 70 80 80 ਹਜ਼ਾਰ ਰੁਪਈਆ ਕਿਸ਼ਤ ਜਾ ਰਹੀ ਆ, ਉਹ ਕਿੱਥੋਂ 2.5-3 ਲੱਖ ਰੁਪਈਆ ਜੁਰਮਾਨਾ ਤਾਰ ਲੂਗਾ ਜੀ?
ਉਹ ਜੇ ਮੰਨ ਲਓ ਕਿਸੇ ਦੀ ਗਲਤੀ ਆ, ਉਹਨੂੰ ਦੱਸੇ ਵੀ ਤੇਰੀ ਆ ਗਲਤੀ ਆ, ਜਿਹਦੀ ਗਲਤੀ ਵੀ ਨਹੀਂ ਤਾਂ ਵੀ ਜੁਰਮਾਨਾ ਪਾ ਦੇ, ਇਹ ਤੇ ਬਹੁਤ ਮਾੜੀ ਗੱਲ ਆ। ਅੱਜ ਰੇਤ ਜਿਹੜੀ ਆ ਸੋਨੇ ਤੋਂ ਵੱਧ ਮਹਿੰਗੀ ਵਿਕ ਰਹੀ ਆ ਪੰਜਾਬ ਦੇ ਵਿੱਚ। ਇਹਦੇ ਵਿੱਚ ਅੰਨੀ ਕਮਾਈ ਆ। ਇਹਦੇ ਵਿੱਚ ਜਿਹੜੀ ਕਮਾਈ ਉਹ ਸਾਰੀ ਲੀਡਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਅਧਿਕਾਰੀਆਂ ਨੂੰ ਜਾ ਰਹੀ ਆ। ਸੋ ਆਮ ਲੋਕ ਵਾਸਤੇ ਜਿਹੜਾ ਘਰ ਬਣਾਉਣਾ ਉਹ ਬਹੁਤ ਮਹਿੰਗਾ ਹੋ ਚੁੱਕਾ। 6-6 ਹਜ਼ਾਰ ਨੂੰ ਰੇਤ ਵਿਕ ਮਿਲ ਰਹੀ ਆ। ਜਿਹੜੇ ਆਮ ਲੋਕ, ਜਿਹੜੇ ਗਰੀਬ ਆ, ਘਰ ਬਣਾਉਣਾ ਉਹਨਾਂ ਦਾ ਸੁਪਨਾ ਹੀ ਰਹਿ ਗਿਆ। ਸੋ ਅਸੀਂ ਜਿਹੜੇ ਮਸਲੇ ਲਈ ਆਏ ਆ ਵੀ ਜਿਹੜਾ 2.5-3 ਲੱਖ ਰੁਪਈਆ ਨਜਾਇਜ਼ ਜੁਰਮਾਨਾ ਪਾਇਆ ਗੱਡੀ ਨੂੰ, ਉਹ ਵਾਪਸ ਲਿਆ ਜਾਵੇ ਤੇ ਗਾਂਹ ਵਾਸਤੇ ਵੀ ਜੇ ਕਾਰਵਾਈ ਕਰਨੀ ਆ ਉਹਨਾਂ ਤੇ ਵੀ ਕੀਤੀ ਜਾਵੇ ਜਿਨ੍ਹਾਂ ਦੀਆਂ 100-100 ਗੱਡੀਆਂ ਲੰਘ ਰਹੀਆਂ। ਜਿਹੜੀ ਕਿ ਉਹ ਇੱਕ ਅੱਧੀ ਕਰਕੇ ਬਿੱਲ ਵੀ ਭਰ ਰਿਹਾ, ਟੈਕਸ ਵੀ ਭਰ ਰਿਹਾ, ਫਿਰ ਵੀ ਉਹਨੂੰ ਜੁਰਮਾਨੇ ਪਾਏ ਜਾਣ, ਉਹ ਜਥੇਬੰਦੀ ਬਰਦਾਸ਼ਤ ਨਹੀਂ ਕਰੂਗੀ।
22 ਜੂਨ ਨੂੰ ਕਿਸਾਨਾਂ ਦੀ ਗੱਡੀ ਜੰਮੂ ਐਂਡ ਕਸ਼ਮੀਰ ਦੇ ਗੰਡਿਆਲ ਏਰੀਆ ਦੇ ਵਿੱਚੋਂ ਗਣਪਤੀ ਸਟੋਨ ਕ੍ਰੈਸ਼ਰ ਤੋਂ ਭਰ ਕੇ ਆਈ ਸੀ, ਜਿਹਦਾ 74-75 ਦਾ ਚਲਾਨ ਸਬ ਡਿਵੀਜ਼ਨ ਪਠਾਨਕੋਟ ਐਸਡੀਓ ਸੰਦੀਪ ਸਮਿਆਲ ਦੀ ਟੀਮ ਰੀਸ਼ੂ ਜਈ ਵੱਲੋਂ ਦੀ ਕੀਤਾ ਗਿਆ ਸੀਗਾ ਤੇ ਜਿਨ੍ਹਾਂ ਨੂੰ 74-75 ਦੇ ਅਧੀਨ ਪੀਐਮਐਮਆਰ ਰੂਲਸ ਦੇ ਤਹਿਤ ਜੁਰਮਾਨਾ ਪਾਇਆ ਗਿਆ ਸੀ। ਪਰੰਤੂ ਕਿਸਾਨਾਂ ਵੱਲੋਂ ਫਿਰ ਅਗਲੇ ਦਿਨ ਦਲੀਲ ਪੇਸ਼ ਕੀਤੀ ਗਈ ਕਿ ਸਾਡੀ ਗੱਡੀ ਇਹ ਠੀਕ ਕਾਗਜ਼ਾਂ ਨਾਲ ਆ ਰਹੀ ਸੀ, ਜਦ ਕਿ ਗੱਡੀ ਦੇ ਵਿੱਚ ਜਿਹੜੇ ਕਾਗਜ਼ ਦਿੱਤੇ ਗਏ ਸੀ ਸਟੋਨ ਕ੍ਰੈਸ਼ਰ ਵੱਲੋਂ, ਉਹਦੇ ਵਿੱਚ ਦੋ ਨੰਬਰ ਗਲਤੀ ਨਾਲ ਗਲਤ ਲਿਖ ਹੋ ਗਏ, ਜਿਨ੍ਹਾਂ ਨੂੰ ਵੈਰੀਫਾਈ ਕਰਵਾਉਣ ਲਈ ਹੁਣ ਸੰਬੰਧਿਤ ਜੇਈ ਰੀਸ਼ੂ ਸ਼ਰਮਾ ਨੂੰ ਕਠੂਏ ਦੇ ਵਿੱਚ ਭੇਜਿਆ ਗਿਆ ਤੇ ਉਹ ਸੰਬੰਧਿਤ ਕ੍ਰੈਸ਼ਰ ਤੇ ਜਾ ਕੇ ਉਹਨਾਂ ਦੇ ਬਿਆਨ ਰਿਕਾਰਡ ਕਰਕੇ ਆਣਗੇ ਕਿ ਵਾਕਈ ਇਹ ਇਹਨਾਂ ਦੇ ਗਲਤ ਨੰਬਰ ਲਿਖ ਹੋ ਗਏ ਸੀ ਕਿ ਨਹੀਂ, ਤੇ ਜਿਸ ਨੂੰ ਡੀਐਮਓ ਕਠੂਆ ਵੱਲੋਂ ਵੀ ਵੈਰੀਫਾਈ ਕਰਵਾਇਆ ਜਾਵੇਗਾ ਕਿ ਇਹ ਜੋ ਵੀ ਕਹਿ ਰਹੇ ਨੇ ਸਹੀ ਕਹਿ ਰਹੇ ਨੇ। ਜੇਕਰ ਇਹ ਸਹੀ ਪਾਇਆ ਜਾਂਦਾ ਤਾਂ ਇਹਨਾਂ ਨੂੰ ਛੱਡ ਦਿੱਤਾ ਜਾਊਗਾ, ਜੇਕਰ ਨਹੀਂ ਪਾਇਆ ਜਾਂਦਾ ਤਾਂ ਇਹਨਾਂ ਤੇ ਪੀਐਮਐਮਆਰ ਰੂਲ ਦੇ ਤਹਿਤ ਕਾਰਵਾਈ ਕੀਤੀ ਜਾਊਗੀ ਜੀ।
ਸਰ,
ਸਰ, ਜੁਰਮਾਨਾ ਕਿੰਨਾ ਕੁ ਹੋਇਆ ਹੈਗਾ ਜੀ ਇਹਨਾਂ ਦਾ?
ਜੁਰਮਾਨਾ 2 ਲੱਖ ਤਾਂ ਇਹਨਾਂ ਦੀ ਫੀਸ ਹੀ ਹੈ। ਉਸ ਤੋਂ ਬਾਅਦ ਜਿਹੜੀ ਰਾਇਲਟੀ ਪੈਂਦੀ ਹੈ ਮਟੀਰੀਅਲ ਦੀ, ਉਹ ਅਲੱਗ ਤੋਂ ਕਾਊਂਟ ਕੀਤੀ ਜਾਊਗੀ, ਜਿੰਨਾ ਵੀ ਮਟੀਰੀਅਲ ਇਹਨਾਂ ਦੇ ਲੋਡ ਕੀਤਾ ਹੋਇਆ ਸੀ ਉਹਦੇ ਹਿਸਾਬ ਦੇ ਨਾਲ।
ਸਰ, ਕਿਸਾਨਾਂ ਦਾ ਇਹ ਵੀ ਕਹਿਣਾ ਜਿਹੜਾ ਨੰਬਰ ਸੀ ਉਹ ਵੈਰੀਫਾਈ ਹੋ ਗਿਆ, ਐਟੋ ਦਾ ਨੰਬਰ ਨਿਕਲਿਆ।
ਉਹੀ ਤਾਂ ਮੈਂ ਕਿਹਾ ਵੀ ਇਹਨਾਂ ਨੇ ਨੰਬਰ ਗਲਤੀ ਨਾਲ ਕਹਿੰਦੇ ਵੀ ਗਲਤ ਲਿਖ ਹੋ ਗਿਆ, ਆਟੋ ਦਾ ਨੰਬਰ ਲਿਖ ਹੋ ਗਿਆ, ਜਿਹਨੂੰ ਹੁਣ ਸੰਬੰਧਿਤ ਕ੍ਰੈਸ਼ਰ ਤੋਂ ਵੈਰੀਫਾਈ ਕਰਵਾਇਆ ਜਾ ਰਿਹਾ ਵੀ ਇਹ ਵਾਕਈ ਗਲਤ ਲਿਖ ਹੋ ਗਿਆ ਕਿ ਨਹੀਂ।